ਬੁਲੇਟਿਨ ਦੀ ਸ਼ੁਰੂਆਤ ਕਰਾਂਗੇ ਇਸ ਵਕਤ ਦੀ ਖਾਸ ਖਬਰ ਦੇ ਨਾਲ ਤੇ ਕੈਬਨਿਟ ਮੰਤਰੀ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਦੇ ਵੱਲੋਂ ਪੰਜਾਬ ਐਗਰੋ ਦਫ਼ਤਰ ਦੇ ਵਿਖੇ ਕਿਸਾਨ ਦੇ ਨਾਲ ਗੱਲਬਾਤ ਕੀਤੀ ਗਈ। ਇਸ ਮੌਕੇ ਤੇ ਉਹਨਾਂ ਕਿਹਾ ਕਿ ਦਰਜਨਾਂ ਦੇ ਕਰੀਬ ਪਿੰਡਾਂ ਦੀ ਫਸਲ ਅਤੇ ਚਾਰਾ ਜਿਹੜਾ ਹੈ, ਹਰਾ ਚਾਰਾ ਬਰਬਾਦ ਹੋ ਗਿਆ ਹੈ। ਅੱਜ ਪੰਜਾਬ ਐਗਰੋ ਦੇ ਦਫ਼ਤਰ ਦੇ ਵਿਖੇ ਕਿਸਾਨਾਂ ਨੂੰ ਪਸ਼ੂਆਂ ਵਾਸਤੇ ਹਰਾ ਚਾਰਾ ਮੁਹੱਈਆ ਕਰਾਇਆ ਗਿਆ ਹੈ ਤੇ ਨੁਕਸਾਨੀ ਫਸਲ ਦੀ ਜਿਹੜੀ ਗਰਦੌਰੀ ਕਰਾਇਆ ਗਿਆ ਹੈ, ਤਾਂ ਜੋ ਜਲਦ ਤੋਂ ਜਲਦ ਕਿਸਾਨਾਂ ਨੂੰ ਮੁਆਵਜ਼ਾ ਵੀ ਮੁਹੱਈਆ ਕਰਾਇਆ ਜਾਏਗਾ।
ਪਿਛਲੇ ਦਿਨੀ ਪੰਜਾਬ ਅੰਦਰ ਗੱਲ ਕਰੀਏ ਬਾਰਿਸ਼ ਹੋਈ ਆ ਤੇ ਅੰਮ੍ਰਿਤਸਰ ਦੀ ਗੱਲ ਕਰੀਏ, ਅੰਮ੍ਰਿਤਸਰ ਅੰਦਰ ਕਾਫੀ ਜ਼ਿਆਦਾ ਗੜੇਮਾਰੀ ਹੋਈ ਆ। ਗੜੇਮਾਰੀ ਹੋਣ ਨਾਲ ਜਿੱਥੇ ਕਿਸਾਨਾਂ ਦੀਆਂ ਫਸਲਾਂ ਦਾ ਨੁਕਸਾਨ ਹੋਇਆ, ਕਿਤੇ ਨਾ ਕਿਤੇ ਚਾਰੇ ਦਾ ਵੀ ਕਾਫੀ ਨੁਕਸਾਨ ਹੋਇਆ, ਜਿਸ ਨੂੰ ਲੈ ਕੇ ਕਾਫੀ ਕਿਸਾਨ ਪਰੇਸ਼ਾਨ ਸੀਗੇ ਕਿ ਹੁਣ ਇਸ ਵਾਰ ਜਿਸ ਤਰੀਕੇ ਨਾਲ ਪਸ਼ੂਆਂ ਵਾਸਤੇ ਕਿਸ ਤਰੀਕੇ ਨਾਲ ਚਾਰੇ ਦਾ ਅਰੇਂਜਮੈਂਟ ਹੋਏਗਾ। ਪਰ ਜਿਸ ਤਰੀਕੇ ਨਾਲ ਪੰਜਾਬ ਸਰਕਾਰ ਵੱਲੋਂ ਜਿਹੜਾ ਅਰੇਂਜਮੈਂਟ ਕੀਤਾ ਗਿਆ ਤੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਪਹੁੰਚੇ ਨੇ, ਜਿਹੜੇ ਕਿ ਅੱਜ ਕਿਸਾਨਾਂ ਨਾਲ ਗੱਲਬਾਤ ਕੀਤੀ ਆ ਤੇ ਨਾਲ ਨਾਲ ਇਹ ਕਿਸਾਨਾਂ ਨੂੰ ਅੱਜ ਚਾਰਾ ਵੀ ਜਿਹੜਾ ਮੁਹੱਈਆ ਕਰਾਉਂਦੇ ਨਜ਼ਰ ਆਉਂਦੇ ਨੇ ਪਸ਼ੂਆਂ ਵਾਸਤੇ। ਧਾਲੀਵਾਲ ਸਾਹਿਬ, ਕੀ ਕਹਿਣਾ ਚਾਹੁੰਦੇ ਹੋ? ਅੱਜ ਅੰਮ੍ਰਿਤਸਰ 'ਚ ਜਿਸ ਤਰੀਕੇ ਨਾਲ ਗੜੇਮਾਰੀ ਹੋਈ ਸੀ, ਅੱਜ ਤੁਸੀਂ ਪਹੁੰਚੇ ਹੋ ਅਤੇ ਲੋਕਾਂ ਨਾਲ ਕਿਤੇ ਨਾ ਕਿਤੇ ਗੱਲ ਸੀਗੀ ਕਿ ਪਸ਼ੂਆਂ ਵਾਸਤੇ ਚਾਰੇ ਦੀ ਬੜੀ ਵੱਡੀ ਮੁਸ਼ਕਲ ਸੀਗੀ, ਅੱਜ ਉਸ ਵਾਸਤੇ ਪਹੁੰਚੇ ਹੋ।
ਪੰਜਾਬ ਦੇ ਇਤਿਹਾਸ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਇਹ ਪਹਿਲੀ ਸਰਕਾਰ ਹੈ ਜਿਹੜੀ ਪਸ਼ੂਆਂ ਵਾਸਤੇ ਚਾਰਾ ਜਿਹੜਾ ਉਹ ਦੇ ਰਹੀ ਹੈ। ਗੜੇਮਾਰ ਕਰਕੇ ਜਿਹੜਾ ਨੁਕਸਾਨ ਹੋਇਆ, ਸਾਡੇ ਕਰੀਬ 12-13 ਪਿੰਡ ਸੀਗੇ ਜਿੱਥੇ ਗੜੇ ਪਏ, ਬਹੁਤ ਜ਼ਿਆਦਾ ਗੜੇ ਪਏ, 100% ਫਸਲਾਂ ਤੇ ਜੋ ਪਸ਼ੂਆਂ ਦਾ ਚਾਰਾ ਵਗੈਰਾ ਸਭ ਖਰਾਬ ਹੋ ਗਿਆ ਤੇ ਉਹਦੇ ਕਰਕੇ ਅਸੀਂ ਮੁਆਵਜ਼ਾ ਤੇ ਦੇ ਹੀ ਰਹੇ ਹਾਂ। ਟੋਟਲ ਸਾਡੀ ਮਤਲਬ ਜਿਹੜੀ ਹੈ ਗਰਦਾਵਰੀ ਹੋ ਗਈ ਹੈ, ਉਹਦੀ ਰਿਪੋਰਟ ਵਗੈਰਾ ਬਣਾ ਕੇ ਡੀ ਸਾਹਿਬ ਨੇ ਭੇਜਤੀ ਹੈ। ਪਰ ਅਸੀਂ ਨਾਲ ਹੀ ਫੈਸਲਾ ਕੀਤਾ ਸੀਗਾ ਕਿ ਚਾਰਾ ਜਿਹੜਾ, ਕਿਉਂਕਿ ਡੰਗਰ ਭੁੱਖੇ ਆ, ਉਹ ਚਾਰਾ ਵੱਧ ਤੋਂ ਵੱਧ ਜਿਹੜਾ ਦਿੱਤਾ ਜਾਵੇ। ਸੋ ਪੰਜਾਬ ਐਗਰੋ ਦੇ ਥਰੂ ਇਹ ਚਾਰਾ ਜਿਹੜਾ ਅਸੀਂ ਵੰਡ ਰਹੇ ਹਾਂ। ਸਾਡੇ ਕੋਲ ਕਰੀਬ ਜਿਹੜਾ ਅਸੀਂ ਗਰਦੌਰੀ ਕੀਤੀ, ਜਿਹੜਾ ਅਸੀਂ ਸਰਵੇ ਕੀਤਾ, 3600 ਪਸ਼ੂ ਸੀਗਾ ਜਿਹਨੂੰ ਚਾਰੇ ਦੀ ਲੋੜ ਸੀਗੀ ਤੇ ਅੱਜ ਤੱਕ ਅਸੀਂ ਜਿਹੜਾ ਕਰੀਬ 2500 ਪਸ਼ੂ ਨੂੰ ਵੰਡ ਚੁੱਕੇ ਹਾਂ। 1100 ਪਸ਼ੂ ਰਹਿ ਗਿਆ ਜਿਹੜਾ ਕੱਲ ਤੱਕ ਵੱਲੋਂ ਹੋਰ ਜਿਹੜਾ ਵੰਡਿਆ ਜਾਊਗਾ। ਜੇ ਲੋੜ ਪਊਗੀ ਤਾਂ ਉਹਨੂੰ ਦੁਬਾਰਾ ਵੀ ਰਿਪੀਟ ਕਰਾਂਗੇ ਆਪਾਂ। ਸਮਝਦੇ ਕਿ ਗੱਲ ਸਾਡਾ ਤੈਅ ਹੈ ਕਿ ਅਸੀਂ ਕਿਸਾਨਾਂ ਦੀ ਹਰ ਤਰ੍ਹਾਂ ਮਦਦ ਕਰਾਂਗੇ, ਜੋ ਵੀ ਵੱਧ ਤੋਂ ਵੱਧ ਕਰ ਸਕਦੇ ਹਾਂ।
ਧਾਲੀਵਾਲ ਸਾਹਿਬ, ਜਿਸ ਤਰੀਕੇ ਨਾਲ ਪਸ਼ੂ ਦੇ ਚਾਰੇ ਦੀ ਗੱਲ ਹੋਈ ਹੈ, ਫਸਲਾਂ ਦਾ ਵੀ ਕਾਫੀ ਨੁਕਸਾਨ ਹੋਇਆ, ਕਿਉਂਕਿ ਕਿਸਾਨ ਕਿਤੇ ਨਾ ਕਿਤੇ ਜਦੋਂ ਨੁਕਸਾਨ ਹੁੰਦਾ ਤੇ ਕਿਸਾਨ ਕਰਜ਼ੇ ਥੱਲੇ ਆ ਜਾਂਦਾ ਹੈ, ਕਿਸਾਨ ਦੀ ਜਿਹੜੀ ਮਾਲੀ ਹਾਲਤ ਖਰਾਬ ਹੋ ਜਾਂਦੀ ਹੈ, ਉਸ ਤਾਂ ਵਾਸਤੇ ਵੀ ਕੋਈ ਬਣਾਇਆ ਗਿਆ?
ਨਹੀਂ, ਉਹਦੇ ਵਾਸਤੇ ਦੇਖੋ ਇਹ ਹੈ ਕਿ ਗਰਦੌਰੀ ਜਿਹੜੀ ਕਰਾਉਣੀ ਮੁੱਢਲਾ ਸਾਡਾ ਫਰਜ਼ ਸੀ, ਉਹ ਕਰਾ ਕੇ ਉਹ ਸਰਕਾਰ ਨੂੰ ਭੇਜਤੀ ਆ। ਹੁਣ ਜਲਦੀ ਡਿਸਾਈਡ ਹੋ ਕੇ ਜਿਹੜਾ ਮੁਆਵਜ਼ਾ ਕਿਸਾਨਾਂ ਨੂੰ ਉਹ ਆਪਾਂ ਦਵਾ ਦਾਂਗੇ, ਜਲਦੀ ਮਿਲ ਜੂਗਾ।
ਬਿਲਕੁਲ। ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਸਾਡੇ ਨਾਲ ਮੌਜੂਦ ਸੀਗੇ, ਜਿਨ੍ਹਾਂ ਵੱਲੋਂ ਇੱਥੇ ਅੱਜ ਪਹੁੰਚ ਕੇ ਜਿਹੜੇ ਕਿਸਾਨ ਸੀਗੇ ਜਿਨ੍ਹਾਂ ਦੀਆਂ ਫਸਲਾਂ ਦਾ ਨੁਕਸਾਨ ਹੋਇਆ ਸੀ, ਨਾਲ ਨਾਲ ਜਿਸ ਤੇ ਗੱਲ ਚਾਰੇ ਦੀ ਗੱਲ ਕੀਤੀ ਜਾਂਦੀ ਹੈ, ਕਾਫੀ ਜਿਹੜਾ ਚਾਰੇ ਦਾ ਵੀ ਨੁਕਸਾਨ ਹੋਇਆ ਸੀ, ਉਸ ਨੂੰ ਲੈ ਕੇ ਅੱਜ ਇੱਥੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਪਹੁੰਚੇ ਨੇ, ਜਿਨ੍ਹਾਂ ਵੱਲੋਂ ਪਹੁੰਚ ਕੇ ਅੱਜ ਕਿਸਾਨਾਂ ਨੂੰ ਜਿਹੜਾ ਚਾਰਾ ਮੁਹੱਈਆ ਕਰਾਇਆ ਗਿਆ ਤੇ ਨਾਲ ਨਾਲ ਕਿਤੇ ਨਾ ਕਿਤੇ ਜਿਹੜਾ ਮੁਆਵਜ਼ੇ ਦੀ ਗੱਲ ਕੀਤੀ ਗਈ ਹੈ ਕਿ ਇਹਨਾਂ ਦੀਆਂ ਗਿਰਦਾਵਰੀਆਂ ਕਰਵਾ ਕੇ ਇਹਨਾਂ ਨੂੰ ਜਿਹੜਾ ਕਿਸਾਨਾਂ ਨੂੰ ਮੁਆਵਜ਼ਾ ਵੀ ਦਵਾਇਆ ਜਾਏਗਾ। ਤੁਸੀਂ ਜੁੜੇ ਰਹੋ India News Punjab ਦੇ ਲਈ।